ਧਰਮੀ ਅਖਵਾਉਣਾ ਤੇ ਧਰਮ ਕਮਾਉਣ ਦੇ ਵਿੱਚ ਬੜਾ ਜ਼ਿਆਦਾ ਫਰਕ ਜੀ। ਧਰਮੀ ਅਖਵਾਉਣਾ ਹੋਵੇ ਨਾ, ਕਿਸੇ ਮਤ ਦੇ ਜੋ ਵੀ ਉਹਨਾਂ ਦੇ ਧਾਰਮਿਕ ਲਿਬਾਸ ਹੈ, ਤੁਸੀਂ ਲਿਬਾਸ ਪਹਿਨ ਲਓ। ਲਿਬਾਸ ਪਹਿਨ ਲਿਆ, ਤੁਸੀਂ ਜਾ ਰਹੇ ਹੋ, ਕਿਸੇ ਨੇ ਵੇਖ ਕੇ ਕਹਿਣਾ ਵੀ ਬੰਦਾ ਬੜਾ ਧਰਮੀ ਹੈ, ਕਿਉਂ ਲਿਬਾਸ ਪਹਿਨਿਆ ਹੋਇਆ ਹੈ। ਪਰ ਕੇਵਲ ਲਿਬਾਸ ਤੱਕ ਗੱਲ ਨਹੀਂ ਮੁੱਕਦੀ। ਤੇ ਸਤਿਗੁਰ ਦੀ ਬਾਣੀ ਇਹ ਗੱਲ ਆਖਦੀ ਹੈ ਵੀ ਭਲਿਆ ਤੂੰ ਧਰਮ ਕਮਾਉਣਾ ਹੈ, ਧਰਮੀ ਬਣਨਾ ਨਹੀਂ। ਬਣਨ ਦੇ ਲਈ ਸੈਕਿੰਡ ਲੱਗਣਗੇ, ਕੁਝ ਸੈਕਿੰਡ ਦੇ ਵਿੱਚ ਬਣ ਜਾਏਗਾ, ਪਰ ਧਰਮ ਕਮਾਉਣ ਦੇ ਲਈ ਕਈ ਵਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਤੇ ਬੰਦਾ ਫਿਰ ਵੀ ਧਰਮ ਨਹੀਂ ਕਮਾ ਸਕਦਾ। ਇੱਕ ਨਿੱਕੀ ਜਿਹੀ ਵਿਚਾਰ, ਕਿਸੇ ਨਾ ਪਾਠਸ਼ਾਲਾ ਦੇ ਵਿੱਚੋਂ ਕੁਝ ਬੱਚੇ ਨਿਕਲੇ, ਮਨ ਦੇ ਵਿੱਚ ਬੜੀ ਖੁਸ਼ੀ ਵੀ ਸਾਡੀ ਜਿਹੜੀ ਪੜ੍ਹਾਈ ਪੂਰੀ ਹੋ ਗਈ ਹੈ, ਬੜੇ ਸਾਲ ਹੋ ਗਏ ਨੇ ਅਸੀਂ ਆਪਣੇ ਉਸਤਾਦ ਕੋਲ ਪੜ੍ਹਦਿਆਂ ਨੂੰ, ਬੜਾ ਸਮਾਂ ਹੋ ਗਿਆ। ਮਨ ਦੇ ਵਿੱਚ ਚਾਅ ਇਸ ਗੱਲ ਦਾ ਵੀ ਅੱਜ ਅਸੀਂ ਘਰ ਜਾਵਾਂਗੇ। ਤੇ ਸਵਾਲ ਨੇ, ਉਸਤਾਦ ਸੀ ਜਿਹੜਾ, ਉਹਨੇ ਜਾਣ ਤੋਂ ਪਹਿਲਾਂ ਕੁਝ ਕੁ ਸਵਾਲ ਪੁੱਛੇ। ਤੇ ਹੁਣ ਜਦੋਂ ਘਰ ਜਾਣ ਦੀ ਖੁਸ਼ੀ ਹੋਵੇ ਤੇ ਬੰਦਾ ਹੁਣ ਸਵਾਲਾਂ ਦੇ ਜਵਾਬ ਵੀ ਛੇਤੀ ਛੇਤੀ ਦੇਵੇਗਾ। ਕਹਿੰਦੇ ਜਲਦੀ ਜਲਦੀ ਉਹਨੇ ਸਵਾਲਾਂ ਦੇ ਜਵਾਬ ਦਿੱਤੇ ਤੇ ਉੱਥੋਂ ਤੁਰ ਪਏ ਨੇ ਨਮਸਕਾਰ ਕਰਕੇ ਆਪਣੇ ਉਸਤਾਦ ਨੂੰ। ਰਸਤੇ ਦੇ ਵਿੱਚ ਮਨ ਦੇ ਵਿੱਚ ਖਿਆਲ ਆਇਆ, ਕਹਿਣ ਲੱਗੇ ਵੀ ਉਸਤਾਦ ਨੇ ਸਾਨੂੰ ਅਨੇਕਾਂ ਸਵਾਲ ਪੁੱਛੇ ਨੇ, ਪਰ ਉਹਨਾਂ ਨੇ ਕਦੇ ਧਰਮ ਦੀ ਗੱਲ ਹੀ ਨਹੀਂ ਕੀਤੀ, ਧਰਮ ਦੇ ਕੋਈ ਸਵਾਲ ਹੀ ਨਹੀਂ ਪੁੱਛੇ, ਕਿਉਂਕਿ ਅਸੀਂ ਤੇ ਧਰਮ ਕਮਾਉਣਾ ਹੈ ਜਾ ਕੇ, ਵਿੱਦਿਆ ਤਾਂ ਪ੍ਰਾਪਤ ਕੀਤੀ ਹੈ। ਹੁਣ ਤੁਰਦਿਆਂ ਤੁਰਦਿਆਂ ਨਾ ਕਹਿੰਦੇ ਵੀ ਜਦੋਂ ਜਿਸ ਰਸਤੇ ਤੋਂ ਲੰਘ ਰਹੇ ਸਨ ਨਾ, ਅੱਗੇ ਕੰਡੇ ਖਿੱਲਰੇ ਪਏ ਨੇ ਕੰਡੇ, ਤੇ ਇੰਨੇ ਕੁ ਜ਼ਿਆਦਾ ਕੰਡੇ ਨੇ ਵੀ ਉਹਦੇ ਵਿੱਚੋਂ ਲੰਘਣਾ ਬੜਾ ਮੁਸ਼ਕਲ ਹੈ। ਜੇਕਰ ਕੋਈ ਰਾਹੀਗੀਰ ਉੱਥੋਂ ਲੰਘਦਾ ਹੈ ਨਾ, ਉਸ ਰਸਤੇ ਤੋਂ ਲੰਘਦਾ ਹੈ, ਜੇ ਪੈਰਾਂ ਦੇ ਵਿੱਚ ਜੋੜੇ ਵੀ ਪਾਏ ਨੇ ਤੇ ਜੋੜਿਆਂ ਦੇ ਵਿੱਚੋਂ ਵੀ ਉਹ ਕੰਡੇ ਚੁੱਭਦੇ ਨੇ, ਸੂਲਾਂ ਦੀ ਤਰ੍ਹਾਂ ਨੇ। ਹੁਣ ਜਿਹੜੇ ਕੁਝ ਸਨ, ਕੁਝਾਂ ਨੇ ਤੇ ਆਖਿਆ ਵੀ ਇਦਾਂ ਕਰੀਏ ਵੀ ਆਪਾਂ ਬਚ ਬਚਾ ਕੇ ਇੱਥੋਂ ਲੰਘ ਜਾਂਦੇ ਹਾਂ। ਹੁਣ ਉਹ ਬਚ ਬਚਾ ਕੇ ਲੰਘ ਗਏ ਤੇ ਇੱਕ ਉੱਥੇ ਜਗ੍ਹਾ ਦੇ ਉੱਤੇ ਖਲੋਤਾ ਰਿਹਾ। ਉਹਨੂੰ ਕਹਿੰਦਾ ਵੀ ਤੂੰ ਵੀ ਆ ਜਾਓ। ਬਾਲ ਦੇ ਸਾਥੀ ਕਹਿੰਦੇ ਵੀ ਤੂੰ ਵੀ ਆ ਜਾ, ਆਪਾਂ ਜਲਦੀ ਚਲੀਏ, ਘਰ ਚਲੀਏ, ਹਨੇਰਾ ਹੋ ਜਾਵੇਗਾ। ਕਹਿੰਦੇ ਨਹੀਂ। ਖਲੋਤਾ ਕਾਹਤੋਂ? ਖਲੋਤਾ ਤਾਂ ਵਾਂ ਵੀ ਮੈਂ ਚਾਹੁੰਨਾ ਵੀ ਇਹ ਜਿਹੜੇ ਕੰਡੇ ਨੇ, ਇਹਨਾਂ ਕੰਡਿਆਂ ਨੂੰ ਮੈਂ ਚੁੱਕ ਕੇ ਸਾਈਡ ਤੇ ਕਰ ਦੇਵਾਂ, ਕੋਈ ਪਿੱਛੋਂ ਰਾਹੀਗੀਰ ਆਵੇ ਵੀ ਉਹਦੇ ਲੰਘਣ ਲਈ ਮੁਸ਼ਕਲ ਨਾ ਹੋਵੇ। ਉਹ ਖਲੋਤੇ ਸਨ, ਕਹਿੰਦੇ ਵੀ ਜਿਸ ਤਰ੍ਹਾਂ ਅਸੀਂ ਲੰਘ ਆਏ ਹਾਂ, ਤੂੰ ਵੀ ਬਚ ਕੇ ਲੰਘ ਗਿਆ। ਦੁਖੀ ਕੋਈ ਹੁੰਦਾ ਤੇ ਹੁਣ ਦੇ ਇਹਦੇ ਨਾਲ ਤੈਨੂੰ ਕੀ ਮਤਲਬ ਹੈ? ਤੂੰ ਤੇ ਸੁਖੀ ਹੈ ਨਾ, ਲੰਘ ਗਿਆ ਤੂੰ ਤੇ। ਉਹ ਕਹਿੰਦਾ ਨਹੀਂ। ਕਹਿੰਦੇ ਵੇਖ ਕੰਡੇ ਕਿੰਨੇ ਪਏ ਨੇ, ਕਿਵੇਂ ਕੱਲਾ ਚੁਗੇਂਗਾ? ਉਹ ਕਹਿੰਦੇ ਹੁਣ ਚੁਗਣ ਬਵਾਂਗਾ, ਜਿੰਨੇ ਕੁ ਚੁਗੇ ਗਏ ਚੁਗ ਲਵਾਂਗਾ, ਤੇ ਜਦੋਂ ਸੂਰਜ ਦੀ ਟਿੱਕੀ ਡੁੱਬ ਜਾਵੇਗੀ, ਰਾਤ ਹੋਵੇਗੀ, ਮੈਂ ਇਸ ਜਗ੍ਹਾ ਤੇ ਬਹਿ ਜਾਵਾਂਗਾ। ਤੇ ਜੇਕਰ ਕੋਈ ਰਾਹੀਗੀਰ ਦੀ ਆਵਾਜ਼ ਆਵੇਗੀ ਵੀ ਲਗਾ ਹੁੰਦਾ ਰਾਹ ਤੋਂ ਲੰਘਦਾ ਪਿਆ, ਮੈਂ ਆਵਾਜ਼ ਦੇ ਕੇ, ਹੋਕਾ ਦੇ ਕੇ ਆਖਾਂਗਾ ਵੀ ਇੱਥੇ ਕੰਡੇ ਖਿੱਲਰੇ ਨੇ, ਵੇਖ ਕੇ ਇਸ ਜਗ੍ਹਾ ਤੋਂ ਬਚ ਕੇ ਲੰਘਿਆ ਜੇ। ਤੇ ਅਗਲੀ ਸਵੇਰ ਹੋਵੇਗੀ, ਫਿਰ ਮੈਂ ਚੁਗ ਲਵਾਂਗਾ।
ਉਹ ਜਿਹੜੇ ਨਾਲ ਦੇ ਸਨ, ਉਹ ਕਹਿੰਦੇ ਵੀ ਹੱਸਣ ਲੱਗ ਪਏ, ਕਹਿਣ ਲੱਗੇ ਵੀ ਇਹ ਤੂੰ ਮੂਰਖ ਹੈ, ਤੇਰੇ ਤੋਂ ਵੱਡਾ ਕੋਈ ਮੂਰਖ ਨਹੀਂ ਹੋ ਸਕਦਾ। ਵੀ ਤੂੰ ਭਲਿਆ ਲੰਘਣਾ ਤੇ ਆ ਜਾ, ਲੰਘ ਜਾ, ਸਾਡੇ ਵੀ, ਅਸੀਂ ਵੀ ਮਸਾਂ ਉਸਤਾਦ ਨੇ ਛੁੱਟੀ ਦਿੱਤੀ ਹੈ ਵੀ ਘਰ ਚੱਲੀਏ। ਤੇ ਇੰਨੇ ਨੂੰ ਪਿੱਛੋਂ ਆਵਾਜ਼ ਆਈ। ਜਦੋਂ ਪਿੱਛੇ ਮੁੜ ਕੇ ਵੇਖਿਆ ਤੇ ਵੇਖਿਆ ਵੀ ਜਿਸ ਪਾਠਸ਼ਾਲਾ ਦੇ ਵਿੱਚ ਜਿਸ ਉਸਤਾਦ ਦੇ ਕੋਲ ਪੜ੍ਹੇ ਸਨ ਨਾ, ਉਹ ਪਿੱਛੇ ਖਲੋਤਾ ਪਿਆ। ਉਹ ਕਹਿੰਦਾ, ਬੱਚਿਓ, ਤੁਸੀਂ ਸਵਾਲ ਕੀਤਾ ਸੀ ਮੈਨੂੰ ਵੀ ਉਸਤਾਦ ਨੇ ਧਰਮ ਦੇ ਬਾਰੇ ਕਦੇ ਸਵਾਲ ਹੀ ਨਹੀਂ ਪੁੱਛਿਆ, ਕਦੇ ਗੱਲ ਹੀ ਨਹੀਂ ਕੀਤੀ। ਕਹਿੰਦੇ ਧਰਮ ਕਹਿਣਾ ਨਹੀਂ ਪੈਂਦਾ, ਧਰਮ ਕਮਾਉਣਾ ਪੈਂਦਾ ਹੈ। ਜੇਕਰ ਕਹਿ ਕੇ ਕਮਾਇਆ ਤੇ ਕੀ ਕਮਾਇਆ? ਤੁਹਾਡੇ ਸਾਰਿਆਂ ਦੇ ਵਿੱਚੋਂ ਕੇਵਲ ਇੱਕ ਬੱਚੇ ਨੇ ਕਰਮ ਕਮਾਇਆ, ਧਰਮ ਕਮਾਇਆ, ਉਹ ਹੈ ਇਹ ਬੱਚਾ। ਇਹਦੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਮੈਂ ਤਾਂ ਲੰਘ ਜਾਵਾਂਗਾ, ਪਰ ਜਿਹੜੇ ਮੇਰੇ ਪਿੱਛੋਂ ਰਾਹਗੀਰ ਆਉਣਗੇ, ਉਹਨਾਂ ਨੂੰ ਨਾ ਪਤਾ ਉਹਨਾਂ ਦੇ ਪੈਰਾਂ ਦੇ ਵਿੱਚ ਵੱਜ ਗਿਆ ਤੇ ਉਹਨਾਂ ਨੂੰ ਦੁੱਖ ਹੋਵੇਗਾ। ਇਹ ਹੈ ਅਸਲ ਦੇ ਵਿੱਚ ਧਰਮ ਕਮਾਉਣਾ।